ਮਹਾਨ ਦੇਸ਼ ਭਗਤ ਸ਼ਹੀਦ ਊਧਮ ਸਿੰਘ ਦਾ ਸ਼ਹੀਦੀ ਦਿਹਾੜਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ, ਜਿਨ੍ਹਾਂ ਨੇ ਜਲਿਆਂਵਾਲਾ ਬਾਗ ਦੇ ਨਰਸੰਹਾਰ ਦਾ ਬਦਲਾ ਲਿਆ ਅਤੇ ਉਹਨਾਂ ਦੇ ਸ਼ਹੀਦੀ ਦਿਹਾੜੇ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ।
ਸ਼ਹੀਦ ਊਧਮ ਸਿੰਘ ਅਮਰ ਰਹੇ! ਅਮਰ ਰਹੇ, ਅਮਰ ਰਹੇ! ਜਲਿਆਂਵਾਲੇ ਬਾਗ ਦਾ ਬਦਲਾ ਲੈਣ ਵਾਲੇ ਸ਼ਹੀਦ ਊਧਮ ਸਿੰਘ ਅਮਰ ਰਹੇ! ਅਮਰ ਰਹੇ, ਅਮਰ ਰਹੇ!
ਅੱਜ ਮਨਾਇਆ ਜਾ ਰਿਹਾ, ਬੜਾ ਵੱਡਾ ਬਲੀਦਾਨ ਦਿੱਤਾ ਦੇਸ਼ ਦੀ ਆਜ਼ਾਦੀ ਲਈ।
ਨਾਮ ਬੋਲ ਦਿਓ ਪਹਿਲਾਂ ਆਪਣਾ।
ਜੀ, ਮੇਰਾ ਨਾਮ ਗਿਆਨ ਸਿੰਘ ਸੱਗੂ ਹੈ। ਮੈਂ ਆਲ ਇੰਡੀਆ ਮਹਾਰਾਜਾ ਜੱਸਾ ਸਿੰਘ ਰਾਮਗੜੀਆ ਫੈਡਰੇਸ਼ਨ ਔਰ ਪੰਜਾਬ ਸਟੇਟ ਫਰੀਡਮ ਫਾਈਟਰ ਸਕਸੈਸਰ ਔਰਗਨਾਈਜੇਸ਼ਨ ਦੋਵਾਂ ਜਥੇਬੰਦੀਆਂ ਵੱਲੋਂ ਅੱਜ ਦਾ ਇਹ ਸ਼ਹੀਦੀ ਦਿਵਸ ਸ਼ਹੀਦ ਊਧਮ ਸਿੰਘ ਜੀ ਦਾ ਅਸੀਂ ਰਲ ਕੇ ਮਨਾ ਰਹੇ ਹਾਂ, ਕਿਉਂਕਿ ਅਸੀਂ ਇਹ ਇਸ ਕਰਕੇ ਮਹਿਸੂਸ ਕੀਤਾ ਕਿ ਜਦੋਂ ਮੈਂ ਉਹਨਾਂ ਦੀ ਹਿਸਟਰੀ ਪੜ੍ਹੀ ਵੀ ਐਡੀ ਜ਼ਬਰਦਸਤ ਕੁਰਬਾਨੀ, 40 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੂੰ ਫਾਂਸੀ ਦਿੱਤੀ ਗਈ ਔਰ ਜਦੋਂ ਉਹਨਾਂ ਦੀ ਉਮਰ ਮਾਤਰ 20 ਸਾਲ ਦੀ ਸੀ, ਉਦੋਂ 1919 ਦਾ ਸਾਕੇ ਦੇ ਵਿੱਚ ਉਹ ਉੱਥੇ ਪਾਣੀ ਪਿਆਉਂਦੇ ਸੀ ਅੰਦਰ ਜਲਿਆਂਵਾਲੇ ਬਾਗ ਦੇ ਵਿੱਚ। ਉਹਨਾਂ ਦੇ ਸਾਹਮਣੇ ਸਾਰਾ ਹੀ ਜ਼ੁਲਮ ਹੋਇਆ। 20 ਸਾਲ ਦੀ ਉਮਰ ਦੇ ਵਿੱਚ ਉਹਨਾਂ ਦੇ ਅੰਦਰ ਇੱਕ ਜਿਹੜੀ ਹ ਆਪਣਾ ਇਹ ਜਜ਼ਬਾ ਜਾਗਿਆ ਕਿ ਮੈਂ ਇਹ ਬਦਲਾ ਲੈਣਾ ਜ਼ਰੂਰ ਹੈ। ਜਿਸ ਤਰ੍ਹਾਂ ਜਨਰਲ ਡਾਇਰ ਨੇ, ਐਡਵਾਇਰ ਨੇ ਜ਼ੁਲਮ ਕੀਤਾ ਉੱਥੇ, ਉਹਨਾਂ ਦੇ ਮਨ ਚੋਂ ਅੱਠ-10 ਵਾਰੀ ਪ੍ਰੋਗਰਾਮ ਬਣਾਇਆ ਕਿ ਮੈਂ ਇਹ ਬਦਲਾ ਲੈਣਾ ਅਖੀਰ ਲੰਡਨ ਦੇ ਵਿੱਚ ਜਾ ਕੇ ਉਹਨਾਂ ਨੇ ਉਹ ਬਦਲਾ ਲਿਆ ਔਰ ਹੱਸ ਹੱਸ ਕੇ ਜਿਹੜੀ ਹ ਆਪਣਾ ਫਾਂਸੀ ਦਾ ਰੱਸਾ ਚੁੰਮਿਆ। ਕਿਉਂਕਿ ਇਹਨਾਂ ਦਾ ਮੈਂ ਜੀਵਨ ਪੜ੍ਹਿਆ, ਯਤੀਮਖਾਨੇ ਦੇ ਵਿੱਚ ਇਹ ਪੜ੍ਹਾਈ ਕੀਤੀ, ਉਸ ਦੇ ਉਪਰੰਤ ਲੰਡਨ ਤਿੰਨ ਚਾਰ ਵਾਰੀ ਪਹਿਲੋਂ ਗਏ ਆ, ਤਿੰਨ ਚਾਰ ਵਾਰੀ ਪਹਿਲੋਂ ਗਏ ਆ। ਉਸ ਤੋਂ ਪਹਿਲਾਂ ਐਕਚੁਅਲੀ ਜਿਹੜਾ ਹੈਗਾ ਨਾ, ਇਹ ਜਨਰਲ ਡਾਇਰ ਵੀ ਇਹਦੇ ਨਿਸ਼ਾਨੇ ਤੇ ਸੀ। ਜਿਹਨੂੰ ਮਾਰਿਆ ਉਹ ਐਡਵਾਇਰ ਸੀ, ਜਨਰਲ ਡਾਇਰ ਨੂੰ ਨਹੀਂ ਮਾਰਿਆ, ਐਡਵਾਇਰ ਨੂੰ ਮਾਰਿਆ, ਮਾਈਕਲ ਐਡਵਾਇਰ ਨੂੰ ਮਾਰਿਆ।
ਕਿਉਂਕਿ ਜਨਰਲ ਡਾਇਰ ਨੂੰ ਤਾਂ ਰੱਬ ਨੇ ਮਾਰਤਾ, ਉਹਨੂੰ ਪਹਿਲੋਂ ਹੋ ਗਿਆ, ਅਧਰੰਗ ਹੋ ਗਿਆ। ਹਾਂਜੀ।
ਕਿੱਡੀ ਕੁ ਵੱਡੀ ਕੁਰਬਾਨੀ ਸਮਝਦੇ ਹੋ ਕਿ ਇੰਨੀ ਉਮਰ ਦੇ ਵਿੱਚ?
ਵੇਖੋ ਜੀ, ਐਡੀ ਵੱਡੀ ਕੁਰਬਾਨੀ ਸਰਕਾਰਾਂ ਜਿਹੜੀਆਂ ਆ, ਇਹਨਾਂ ਨੂੰ ਚਾਹੀਦਾ ਆ ਵੀ ਉਹਦੇ ਨਾਂ ਦੀ ਹਿਸਟਰੀ ਸਕੂਲਾਂ ਦੀਆਂ ਪਾਠ ਪੁਸਤਕਾਂ ਦੇ ਵਿੱਚ ਛਪਣੀ ਚਾਹੀਦੀ ਹੈ। ਅਸੀਂ ਇਸ ਕਰਕੇ ਹਰ ਸਾਲ ਮਨਾਵਾਂਗੇ ਤਾਂ ਕਿ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ, ਉਹਦੇ ਅੰਦਰ ਵੀ ਦੇਸ਼ ਭਗਤੀ ਦੀ ਭਾਵਨਾ ਪੈਦਾ ਹੋਵੇ, ਉਹ ਵੀ ਦੇਸ਼ ਭਗਤ ਬਣਨ ਔਰ ਨਸ਼ਿਆਂ ਤੋਂ ਦੂਰ ਹੋਣ। ਸਾਡੇ ਨੌਜਵਾਨ ਜਿਹੜੇ ਆ, ਸਮਾਜਿਕ ਕੰਮਾਂ ਦੇ ਵਿੱਚ ਲੱਗਣ। ਸਮਾਜ ਸੇਵਾ ਜਿਹੜੀ ਆ, ਇਹ ਬੜੀ ਵੱਡੀ ਭਗਤੀ ਆ। ਇਸ ਕਰਕੇ ਅਸੀਂ ਹਰ ਸਾਲ ਇਹ ਮਨਾਇਆ ਕਰਾਂਗੇ। ਹੋਰ ਵੀ ਦੇਸ਼ ਭਗਤਾਂ ਦੇ ਜਿਹੜੇ ਸ਼ਹੀਦੀ ਦਿਵਸ, ਜਨਮ ਦਿਨ ਸ਼ਹੀਦ ਭਗਤ ਸਿੰਘ ਦਾ, ਹੋਰ ਵੀ ਜਿੰਨੇ ਵੀ ਹੋਏ ਨੇ, ਮਹਾਨ ਨੇਤਾ ਹੋਏ ਆ, ਉਹਨਾਂ ਦਾ ਅਸੀਂ ਮਨਾਇਆ ਕਰਾਂਗੇ। ਮੈਂ ਇਸ ਮੌਕੇ ਦੇ ਉੱਤੇ ਪੰਜਾਬ ਸਰਕਾਰ ਨੂੰ ਔਰ ਸੈਂਟਰਲ ਗੌਰਮੈਂਟ ਨੂੰ ਅਪੀਲ ਕਰਦਾ ਕਿ ਉਹ ਦੇਸ਼ ਭਗਤ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਅੰਦੋਲਨ ਦੇ ਵਿੱਚ ਹਿੱਸਾ ਲਿਆ ਔਰ ਆਪਣਾ ਘਰ ਬਾਰ ਬਰਬਾਦ ਕੀਤਾ, ਆਪਣੇ ਪਰਿਵਾਰਾਂ ਦਾ ਨਹੀਂ ਸੋਚਿਆ। ਉਸ ਵੇਲੇ ਸਾਰਿਆਂ ਦੀ ਉਮਰ 20, 25, 21 ਸਾਲ ਦੀ ਸੀ। ਉਹ ਉਮਰ ਸਾਡੇ ਦੇਸ਼ ਭਗਤਾਂ ਦੀ ਆਪਣੀ ਔਲਾਦ ਨੂੰ ਸੈਟਲ ਕਰਨ ਦੀ ਸੀ। ਉਹਨਾਂ ਵੇਲੇ ਉਹ ਚਲੇ ਗਏ ਜੇਲ੍ਹਾਂ 'ਚ, ਔਲਾਦ ਆਪਣੀ ਨੂੰ ਸੈਟਲ ਨਹੀਂ ਕਰ ਸਕੇ। ਇਸ ਕਰਕੇ ਮੈਂ ਪੰਜਾਬ ਸਰਕਾਰ ਨੂੰ ਔਰ ਸੈਂਟਰਲ ਗੌਰਮੈਂਟ ਨੂੰ ਅਪੀਲ ਕਰਦਾ ਕਿ ਜਿਹੜੇ ਦੇਸ਼ ਭਗਤ ਪਰਿਵਾਰ ਹੈ, ਉਹਨਾਂ ਦੇ ਜਿਹੜੇ ਮਸਲੇ ਨੇ, ਉਹਨਾਂ ਨੂੰ ਜ਼ਰੂਰ ਹੱਲ ਕੀਤਾ ਜਾਵੇ ਤਾਂ ਕਿ ਉਹ ਵੀ ਇਸ ਸਮਾਜ ਦੇ ਵਿੱਚ ਅੱਜ ਇੱਕ ਮਾਨ ਦੀ ਰੋਟੀ ਖਾ ਸਕਣ। ਇਹਨਾਂ ਲਫ਼ਜ਼ਾਂ ਦੇ ਨਾਲ ਮੈਂ ਸ਼ਹੀਦ ਊਧਮ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ।
ਠੀਕ ਹੈ, ਆਓ।
ਆਓ।
ਜਨਰਲ ਸਕੱਤਰ, ਪੰਜਾਬ ਫਰੀਡਮ ਫਾਈਟਰ ਉੱਤਰਾਧਿਕਾਰੀ ਸੰਗਠਨ। ਅੱਜ ਅਸੀਂ ਰਾਮਗੜ੍ਹੀਆ ਜੱਸਾ ਸਿੰਘ ਗੇਟ ਦੇ ਵਿੱਚ ਸ਼ਹੀਦ ਊਧਮ ਸਿੰਘ ਜੀ ਦਾ ਬਲੀਦਾਨ ਦਿਵਸ ਜਿਹੜਾ 86ਵਾਂ ਮਨਾ ਰਹੇ ਹਾਂ। ਸਾਰੇ ਫਰੀਡਮ ਫਾਈਟਰ ਪਰਿਵਾਰ ਜਿਹੜੇ ਇਕੱਤਰ ਹੋਏ ਨੇ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ, ਕਿਉਂਕਿ ਉਹਨਾਂ ਜਵਾਨੀ ਦੇ ਵਿੱਚ ਜਲਿਆਂਵਾਲੇ ਬਾਗ ਦਾ ਜਿਹੜਾ ਉਹ ਆਪਣਾ ਬਦਲਾ ਲਿਆ ਸੀ, ਜੋ ਉਸ ਵੇਲੇ ਅੰਗਰੇਜ਼ ਸਰਕਾਰ ਨੇ ਨਿਹੱਥੇ ਲੋਕਾਂ ਨੂੰ ਮਾਰਿਆ ਸੀ। ਉਹਨਾਂ ਨੇ ਆਪਣਾ ਬਲੀਦਾਨ ਦੇ ਕੇ ਲੋਕਾਂ ਨੂੰ, ਨੌਜਵਾਨਾਂ ਨੂੰ ਪ੍ਰੇਰਿਤ ਕੀਤਾ ਆਜ਼ਾਦੀ ਲੈਣ ਲਈ। ਸੋ ਅਸੀਂ ਉਹਨਾਂ ਨੂੰ ਹਰ ਸਾਲ ਜਿਹੜਾ ਯਾਦ ਕਰਦੇ ਰਵਾਂਗੇ ਅਤੇ ਉਹਨਾਂ ਦੇ ਬਲੀਦਾਨ ਵਾਸਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਰਵਾਂਗੇ।